ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Sarb Creation YouTube channel ਤੇ। ਅੱਜ ਮੈਂ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਜਿਹੜਾ Pom pom ਬਣਾਉਣਾ ਦੱਸੂੰਗੀ। ਬਹੁਤ ਹੀ ਸੌਖੇ ਤਰੀਕੇ ਨਾਲ, ਸਿਰਫ ਆਪਾਂ ਨੂੰ ਇਹਦੇ ਲਈ ਜਿਹੜੀ ਪੱਛਮ ਤੇ ਕੈਂਚੀ ਚਾਹੀਦੀ ਹੈ, ਬਸ ਦੋ ਚੀਜ਼ਾਂ ਨਾਲ ਆਪਾਂ ਇਹ Pom pom ਜਿਹੜਾ ਬਣਾ ਸਕਦੇ ਹਾਂ। ਜਦੋਂ ਆਪਾਂ ਬੱਚਿਆਂ ਦਾ ਜਾਂ ਕੋਈ ਪ੍ਰੋਜੈਕਟ ਬਣਾ ਰਹੇ ਹੁੰਦੇ ਹਾਂ ਤਾਂ ਆਪਾਂ Pom pom ਲਗਾਉਣੇ ਹੁੰਦੇ ਆ, ਤਾਂ ਆਪਾਂ ਇਹਨਾਂ ਨੂੰ ਫਟਾਫਟ ਬਣਾ ਕੇ ਲਗਾ ਸਕਦੇ ਹਾਂ ਜਾਂ ਆਪਣੀ ਸ਼ਾਲ, ਸਟੋਲ, ਮਫਲਰ 'ਤੇ। ਬਹੁਤ ਹੀ ਸਰੀ ਸੌਖਾ ਤਰੀਕਾ ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ। ਬਹੁਤ ਸੌਖੇ ਤਰੀਕੇ ਨਾਲ, ਬਹੁਤ ਆਸਾਨੀ ਨਾਲ ਤੁਸੀਂ ਇਹਨਾਂ ਨੂੰ ਬਣਾ ਸਕੋਗੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਓ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ Pom pom ਨੂੰ ਬਣਾਉਣਾ। ਹੁਣ ਜਿਹੜੇ ਵੀ ਕਲਰ ਦਾ ਆਪਾਂ ਇਹ Pom pom ਬਣਾਉਣਾ, ਤਾਂ ਆਪਾਂ ਉਸ ਕਲਰ ਦੀ ਜਿਹੜੀ ਪੱਛਮ ਲੈ ਲੈਣੀ ਹੈ। ਇਹਦੇ ਲਈ ਆਪਾਂ ਨੂੰ ਸਿਰਫ ਇੱਕ ਕੈਂਚੀ ਚਾਹੀਦੀ ਹੈ ਤੇ ਇੱਕ ਪੱਛਮ ਚਾਹੀਦੀ ਹੈ। ਦੋ ਚੀਜ਼ਾਂ ਨਾਲ ਆਪਾਂ Pom pom ਜਿਹੜਾ ਬਣਾਵਾਂਗੇ। ਹੁਣ ਆਪਣੀ ਕੋਲ ਇਸ ਤਰ੍ਹਾਂ ਇਹ ਪੱਛਮ ਹੈ, ਤਾਂ ਆਪਾਂ ਇਹਨੂੰ ਇਸ ਤਰ੍ਹਾਂ ਉਂਗਲਾਂ ਤੇ ਲਪੇਟ ਲੈਣਾ ਇਸ ਤਰ੍ਹਾਂ। ਬਹੁਤ ਹੀ ਸੌਖਾ ਤਰੀਕਾ, ਫਟਾਫਟ ਤੁਸੀਂ Pom pom ਤਿਆਰ ਕਰਕੇ ਕਿਸੇ ਵੀ ਪ੍ਰੋਜੈਕਟ ਤੇ ਜਿਹੜਾ ਲਗਾ ਸਕਦੇ ਆ। ਇਸ ਤਰ੍ਹਾਂ ਥ੍ਰੈਡ ਨੂੰ ਉਂਗਲਾਂ ਤੇ ਲਪੇਟ ਲੈਣਾ। ਜੇਕਰ ਤੁਸੀਂ ਥੋੜ੍ਹਾ ਜਿਹਾ ਹੋਰ ਇਸ ਨੂੰ ਜਿਹੜਾ ਵੱਡਾ ਬਣਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਹੋਰ ਆਪਾਂ ਜਿਹੜੇ ਥ੍ਰੈਡ ਇਸ ਤਰ੍ਹਾਂ ਧਾਗੇ ਆਪਣੇ ਵਲ ਲੈਣੇ ਆ। ਉਸ ਤੋਂ ਬਾਅਦ ਆਪਾਂ ਜਿਹੜਾ ਥ੍ਰੈਡ ਹੈ ਕੱਟ ਲੈਣਾ। ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਦੋ ਉਂਗਲਾਂ ਤੇ ਕਰ ਲੈਣਾ ਇਸ ਤਰ੍ਹਾਂ। ਜਿਹੜਾ ਆਪਾਂ ਕੱਟਿਆ ਹੋਇਆ ਥ੍ਰੈਡ ਆ, ਇਸ ਤਰ੍ਹਾਂ ਇੱਧਰ ਦੀ ਲਿਆ ਕੇ ਆਪਾਂ ਇੱਧਰ ਦੀ ਕੱਢਣਾ ਇਹਨੂੰ ਇਸ ਤਰ੍ਹਾਂ ਕਰਕੇ। ਤਾਂ ਇਸ ਤਰ੍ਹਾਂ ਆਪਾਂ ਇਹ ਵਿਚਾਲਿਓਂ ਇਸ ਤਰ੍ਹਾਂ ਕੱਸ ਦੇਣਾ, ਇਸ ਤਰ੍ਹਾਂ ਪੂਰਾ ਕੱਸ ਦੇਣਾ ਆਪਾਂ ਇਹਨੂੰ। ਹੁਣ ਆਪਾਂ ਇਸ ਤਰ੍ਹਾਂ ਉਂਗਲਾਂ ਤੋਂ ਉਤਾਰ ਕੇ ਤੇ ਇੱਥੇ ਨੋਟ ਲਗਾ ਲੈਣੀ ਹੈ। ਪੂਰਾ ਪੱਕਾ ਕਰ ਲੈਣਾ ਆਪਾਂ ਇਸ ਤਰ੍ਹਾਂ ਕਰਕੇ। ਇੱਕ ਨੋਟ ਫੇਰ ਲਗਾ ਦੇਣੀ ਇਸ ਤਰ੍ਹਾਂ।
ਇਸ ਤਰ੍ਹਾਂ। ਤਾਂ ਹੁਣ ਇੱਕ ਥ੍ਰੈਡ ਆਪਾਂ ਹੋਰ ਲਵਾਂਗੇ, ਜਿਵੇਂ ਇਹ ਥ੍ਰੈਡ ਮੇਰਾ ਛੱਡਿਆ ਹੋਇਆ। ਜਦੋਂ ਆਪਾਂ ਕਿਸੇ ਚੀਜ਼ ਨਾਲ ਇਹਨੂੰ ਅਟੈਚ ਕਰਨਾ ਤਾਂ ਆਸਾਨੀ ਨਾਲ ਇਹ ਜਿਹੜਾ ਇਹਨੂੰ ਇਸ ਤਰ੍ਹਾਂ ਅਟੈਚ ਕਰ ਲਵਾਂਗੇ। ਇਸ ਤਰ੍ਹਾਂ ਇੱਕ ਥ੍ਰੈਡ ਮੈਂ ਹੋਰ ਲਵਾਂਗੀ, ਇਸ ਤਰ੍ਹਾਂ ਇਹਨੂੰ ਕੱਟ ਲਵਾਂਗੇ ਆਪਾਂ। ਫਿਰ ਆਪਾਂ ਇੱਕੋ ਜਿਹਾ ਥ੍ਰੈਡ ਕਰ ਲੈਣਾ ਇਸ ਤਰ੍ਹਾਂ, ਤੇ ਆਪਾਂ ਜਿਹੜੀ ਨੋਟ ਆ ਲਗਾ ਦੇਣੀ ਹੈ। ਇਸ ਤਰ੍ਹਾਂ ਲਪੇਟ ਕੇ ਨੋਟ ਲਗਾਉਣੀ ਹੈ ਆਪਾਂ, ਇੱਥੇ ਪੱਕਾ ਕਰਨਾ ਇਹਨੂੰ। ਇੱਕ, ਦੋ, ਇਸ ਤਰ੍ਹਾਂ। ਹੁਣ ਆਪਾਂ ਇਹ ਥ੍ਰੈਡ ਇੱਧਰ ਕਰ ਲੈਣਾ। ਪਹਿਲਾਂ ਆਪਾਂ ਇਹ ਇੱਕ ਸਾਈਡ ਕੱਟਾਂਗੇ। ਸਾਰੇ ਥ੍ਰੈਡ ਆ ਜਿਹੜੇ ਆਪਾਂ ਇਸ ਤਰ੍ਹਾਂ ਕੈਂਚੀ ਨਾਲ ਕੱਟ ਲੈਣੇ ਆ, ਇਸ ਤਰ੍ਹਾਂ। ਸਾਰੇ ਥ੍ਰੈਡ ਜਿਹੜੇ ਆਪਣੇ ਵੱਡੇ ਛੋਟੇ ਆ ਕੱਟ ਲੈਣੇ ਤੇ ਇੱਕੋ ਜਿਹੇ ਕਰ ਲੈਣੇ ਆ। ਇਸ ਤਰ੍ਹਾਂ। ਹੁਣ ਆਪਾਂ ਇਸੇ ਤਰ੍ਹਾਂ ਦੂਸਰੀ ਸਾਈਡ ਨੂੰ ਕੱਟ ਲੈਣਾ। ਇਹ ਥ੍ਰੈਡ ਆਪਾਂ ਇੱਧਰ ਰੱਖਣਾ। ਇਹਨਾਂ ਨੂੰ ਵੀ ਹੁਣ ਆਪਾਂ ਇੱਕੋ ਜਿਹੇ ਕਰ ਲੈਣਾ ਇਸ ਤਰ੍ਹਾਂ। ਤਾਂ ਹੁਣ ਇਸ ਤਰ੍ਹਾਂ ਕਰਕੇ ਇਹਨੂੰ ਹੁਣ ਜਿਹੜੇ ਥ੍ਰੈਡ ਆਪਣੇ ਵੱਡੇ ਛੋਟੇ ਆ ਸਾਰੇ ਆਪਾਂ ਇੱਧਰ ਕਰਕੇ ਇਹਨੂੰ ਇੱਕੋ ਜਿਹੇ ਕੱਟ ਲੈਣੇ ਆ। ਲਓ ਜੀ, Pom pom ਜਿਹੜਾ ਆਪਣਾ ਬਣ ਕੇ ਤਿਆਰ ਹੈ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਹਨੂੰ ਲਾ ਸਕਦੇ ਆ, ਬੱਚਿਆਂ ਦੇ ਕਿਸੇ ਪ੍ਰੋਜੈਕਟ ਤੇ, ਸ਼ਾਲ ਤੇ, ਸਟਾਲ ਤੇ, ਮਫਲਰ ਮਫਲਰ ਤੇ। ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਜਿਹੜਾ ਤੁਹਾਨੂੰ ਇਹ ਬਣਾਉਣਾ ਦੱਸਿਆ।
ਲਓ ਜੀ, Pom pom ਆਪਣਾ ਬਣ ਕੇ ਤਿਆਰ ਹੈ। ਇਸ ਤਰ੍ਹਾਂ ਤੁਸੀਂ ਕਿਸੇ ਵੀ ਪ੍ਰੋਜੈਕਟ ਪ੍ਰੋਜੈਕਟ ਤੇ ਇਹਨੂੰ ਲਾ ਸਕਦੇ ਆ। ਜੇਕਰ ਤੁਹਾਨੂੰ ਇਹ Pom pom ਬਣਾਉਣ ਦਾ ਤਰੀਕਾ ਜਿਹੜਾ ਵਧੀਆ ਲੱਗਿਆ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।